6 ਤਰੀਕ ਸਤੰਬਰ ਦੀ ਸੰਗਤਾਂ ਤੇ ਪ੍ਰਬੰਧਕ ਆਏ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਧੂਬਰੀ ਸਾਹਿਬ ਤੋਂ, ਕੁਝ ਆਪਣੇ ਮਸਲੇ ਆਪਣੇ ਗੁਰਸਿੰਘ ਸਾਹਿਬ ਦੇ ਨਾਲ ਵਿਚਾਰ ਕਰਨ ਵਾਸਤੇ, ਜਿਹੜੇ ਪ੍ਰਬੰਧਕਾਂ ਨੂੰ ਸਾਨੂੰ ਅੜਚਨਾਂ ਆ ਰਹੀਆਂ ਵਾ ਗੁਰਦੁਆਰਾ ਤੇ ਬੋਰਡ ਚਲਾਉਣ ਵਾਸਤੇ, ਉਹਦੇ ਬਾਰੇ ਤੇ ਵਿਚਾਰ ਕਰਨ ਵਾਸਤੇ ਆਈਆਂ ਸੰਗਤਾਂ। ਸਾਡੇ ਨਾਲ ਸਾਡੇ ਪ੍ਰਧਾਨ ਸਾਹਿਬ ਵੀ ਆਏ ਨੇ, ਸਾਡੇ ਵਰਕਿੰਗ ਪ੍ਰੈਜ਼ੀਡੈਂਟ ਸਰਦਾਰ ਦਵਿੰਦਰ ਸਿੰਘ ਜੀ ਵੀ ਆਏ ਨੇ ਤੇ ਅਸੀਂ ਉਹਨਾਂ ਕੋਲ ਮਿਲ ਕੇ ਆਪਣੇ ਵਿਚਾਰ ਸਾਂਝਾ ਕਰਨੇ ਨੇ। ਸਾਨੂੰ ਬਹੁਤ ਹੀ ਪ੍ਰੈਸ਼ਰ ਦਿੱਤਾ ਜਾ ਰਿਹਾ ਵਾ, ਪੋਲੀਟੀਕਲ ਪ੍ਰੈਸ਼ਰ ਤੇ ਆਪਣਾ ਐਡਮਿਨਿਸਟ੍ਰੇਸ਼ਨ ਪ੍ਰੈਸ਼ਰ, ਕੁਝ ਖਾਸ ਚੁਣੇ ਬੰਦਿਆਂ ਕੋ, ਕਿ ਅਸੀਂ ਬੋਰਡ ਠੀਕ ਤਰ੍ਹਾਂ ਨਾ ਚਲਾ ਸਕੀਏ। ਸਿੱਖ ਪ੍ਰਤੀਨਿਧੀ ਬੋਰਡ ਈਸਟਰਨ ਜ਼ੋਨ ਕੀ ਜਿਹਦੀ ਸਥਾਪਨਾ 1981 ਚ ਹੋਈ ਸੀ, ਉਦੋਂ ਤੋਂ ਇਹ ਬੋਰਡ ਚੱਲਦਾ ਆ ਰਿਹਾ ਵਾ। ਵੇਖਿਆ ਜਾ ਰਿਹਾ ਕਿ ਕੁਝ ਪ੍ਰਭਾਵਸ਼ਾਲੀ ਬੰਦੇ ਇਸ ਬੋਰਡ ਨੂੰ ਡਿਸਟੇਬਲਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਸੇ ਬਾਰੇ ਵਿੱਚ ਵਿਚਾਰ ਕਰਨ ਵਾਸਤੇ ਅਸੀਂ ਗੁਰੂ ਰਾਮਦਾਸ ਦੀ ਨਗਰੀ ਤੇ ਸਰਦਾਰ ਅਕਾਲ ਤਖਤ ਤੇ ਆਏ ਨੇ ਤੇ ਅਸੀਂ ਆਪਣਾ ਸਿੰਘ ਸਾਹਿਬ ਨਾਲ ਵਿਚਾਰ ਵਿਮਰਸ਼ ਕਰਨੇ ਨੇ ਇਸ ਬਾਰੇ ਚ।
ਕੀ ਲੱਗਦਾ ਕਿ ਜਿਹੜੇ ਉੱਥੇ ਦੇ ਕੁਝ ਸਿੱਖ ਲੋਕ ਵੀ ਉਹਨਾਂ ਦਾ ਸਾਥ ਦੇ ਰਹੇ ਨੇ ਜਾਂ ਉੱਧਰ ਦੀ ਕਮਿਊਨਿਟੀ ਕਰ ਰਹੀ ਹੈ?
90% ਜਿਹੜੀ ਸੰਗਤ ਹੈਗੀ ਆ ਨਾਰਥ ਈਸਟ ਦੀ, ਈਸਟਰਨ ਜ਼ੋਨ ਦੀ, ਉਹ ਇਸ ਬੋਰਡ ਦੇ ਨਾਲ ਸਹਿਮਤ ਹੈ। ਕੁਝ ਚੰਦ ਗਿਣੇ ਲੋਕ ਹੈਗੇ ਨੇ ਜਿਹੜੇ ਕਿ ਉਗਲਾਏ ਗਏ ਨੇ ਤੇ ਉਹ ਇਹ ਸਾਨੂੰ ਬੋਰਡ ਨੂੰ ਡਿਸਟੇਬਲਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਕੀ ਆਸ ਹੈਗੀ ਅੱਜ ਤੁਹਾਨੂੰ ਸੰਸਥਾ ਤੋਂ ਤੁਹਾਡੀ?
ਅਸੀਂ ਤੇ ਪੂਰੇ ਆਸ਼ਾਵਾਦੀ ਹਾਂ ਕਿ ਸਾਨੂੰ ਨਿਆਂ ਤੇ ਸਾਨੂੰ ਸਾਥ ਮਿਲੇਗਾ ਸਿੰਘ ਸਾਹਿਬ ਦਾ ਤੇ ਅਸੀਂ ਉਹਨਾਂ ਕੋਲ ਲੈ ਕੇ ਆਪਣਾ ਉਹਨਾਂ ਦੇ ਵਿਚਾਰ ਅੱਗੇ ਸੰਗਤਾਂ ਨੂੰ ਦੱਸਾਂਗੇ।
ਤੁਸੀਂ ਦੱਸ ਲਓ, ਪੋਲੀਟੀਕਲ ਪਾਰਟੀ ਹੈ ਜੀ ਉਹ?
ਨਹੀਂ, ਉਹ ਕੋਈ ਪੋਲੀਟੀਕਲ ਪਾਰਟੀ ਨਹੀਂ ਹੈ, ਲੇਕਿਨ ਪੋਲੀਟੀਕਲ ਪਾਰਟੀ ਦਾ ਸਹਿਯੋਗ ਉਹਨਾਂ ਨੂੰ ਹੈਗਾ ਹੈ ਕੋਈ।
ਕੀ ਗੁਰਦੁਆਰਾ ਸਾਹਿਬ ਦੀ ਜ਼ਿੰਮੇਵਾਰੀ ਮੰਗਦੇ ਨੇ, ਕੀ ਮੰਗਦੇ ਨੇ?
ਕੁਛ ਐਸਾ ਦਾ ਹੀ ਆ, ਅਸੀਂ ਇਸ ਨੂੰ ਵਿਸਤਾਰ ਚ ਤੁਹਾਨੂੰ ਨਹੀਂ ਦੱਸ ਸਕਦੇ ਸਾਰੀਆਂ ਗੱਲਾਂ ਜਦੋਂ ਤੱਕ ਅਸੀਂ ਸਿੰਘ ਸਾਹਿਬ ਨਾਲ ਵਿਚਾਰ ਨਾ ਕਰ ਲਈਏ। ਹਾਂਜੀ।
ਕੀ ਨਾਂ ਕੀ ਹੈ ਜੀ ਆਪ?
ਰਾਜ ਗੁਰਮੀਤ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਿੱਖ ਪ੍ਰਤੀਨਿਧੀ ਬੋਰਡ ਈਸਟਰਨ ਜ਼ੋਨ ਦਾ ਪ੍ਰਧਾਨ, ਜੋ ਕਿ ਰੀਸੈਂਟਲੀ ਨਿਯੁਕਤ ਕੀਤੇ ਗਏ ਨੇ। ਸਾਡੇ ਪੁਰਾਣੇ ਪ੍ਰਧਾਨ ਸਾਹਿਬ ਸਰਦਾਰ ਦਲਜੀਤ ਸਿੰਘ ਸੇਠੀ, ਜਿਨ੍ਹਾਂ ਨੇ 18 ਤਰੀਕ ਨੂੰ ਅਨਕਨਸਟੀਟਿਊਸ਼ਨਲ ਮੂਵ ਕੀਤਾ ਧੂਬਰੀ ਸਾਹਿਬ ਵਿਖੇ, ਉਹਨਾਂ ਨਾਲ ਸਾਡੇ 182 ਮੈਂਬਰਾਂ ਚੋਂ 10 ਮੈਂਬਰ ਸਨ, ਉਹਨਾਂ ਨੂੰ ਲੈ ਕੇ ਤੇ 20-25 ਸੰਗਤ ਸੀ ਨਾਲ ਲੈ ਕੇ ਅਨਕਨਸਟੀਟਿਊਸ਼ਨਲ ਮੂਵ ਕਰਕੇ ਸਾਰੇ ਜਿਹੜੇ ਮੈਂਬਰ ਸੀ ਉਹਨਾਂ ਨੂੰ ਨਿਲੰਬਿਤ ਕਰ ਦਿੱਤਾ, ਸਾਰਿਆਂ ਨੂੰ ਬਰਖਾਸਤ ਕਰ ਦਿੱਤਾ ਉੱਥੋਂ ਤੇ ਆਪਣੇ ਨਵਾਂ ਬੋਰਡ ਬਣਾ ਲਿਆ। ਸਾਨੂੰ ਜਦੋਂ ਇਹ ਗੱਲ ਦਾ ਅਪਰਸਾਂ ਪਤਾ ਲੱਗਾ, ਸਾਡੇ ਸੈਕਟਰੀ ਸਾਹਿਬ ਨੇ ਇੱਕ 25 ਤਰੀਕ ਨੂੰ ਮੀਟਿੰਗ ਰੱਖੀ, ਜਿਹੜੇ ਸਾਡੇ ਕੋਲ 182 ਚੋਂ 130 ਮੈਂਬਰ ਸਾਡੇ ਨਾਲ ਸੀ ਤੇ ਘੱਟੋ ਘੱਟ 325 ਦੇ ਕਰੀਬ ਸੰਗਤ ਸਾਡੇ ਨਾਲ ਸੀ। ਸਾਰਿਆਂ ਨੇ ਮਿਲ ਕੇ ਅਸੀਂ ਉੱਤੇ ਇੱਕ ਫੈਸਲਾ ਲਿਆ ਕਿ ਜਿਹੜੇ ਦਲਜੀਤ ਸਿੰਘ, ਜਿਨ੍ਹਾਂ ਨੇ ਅਨਕਨਸਟੀਟਿਊਸ਼ਨਲ ਮੂਵ ਕੀਤਾ ਆ, ਉਹਨਾਂ ਨੂੰ 6 ਸਾਲਾਂ ਵਾਸਤੇ ਸੇਵਾ ਮੁਕਤ ਕਰ ਦਿੱਤਾ।
ਲੇਕਿਨ ਸੇਵਾ ਮੁਕਤ ਹੋਣ ਤੋਂ ਬਾਅਦ ਉਹ ਸਾਨੂੰ ਬੜਾ ਤੰਗ ਕਰ ਰਹੇ ਨੇ। ਪੋਲੀਟੀਕਲ ਉਹਨਾਂ ਕੋਲ ਕੁਝ ਪਾਵਰਾਂ ਹੈਗੀਆਂ ਜਿਨ੍ਹਾਂ ਦਾ ਪ੍ਰੈਸ਼ਰ ਸਾਡੇ ਉੱਤੇ ਪਾ ਰਹੇ ਨੇ, ਡੀਸੀ ਸਾਹਿਬ ਦਾ ਪ੍ਰੈਸ਼ਰ ਸਾਡੇ ਤੇ ਪਾ ਰਹੇ ਨੇ। ਸਾਡੀ ਜਿਹੜੀ ਰੋਜ਼ ਦੀ ਜਿਹੜੀ ਲੁੱਕ ਆਫਟਰ ਹੈਗੀ ਗੁਰਦੁਆਰੇ ਦੀ, ਉਹਦੇ ਵਿੱਚ ਪ੍ਰੋਬਲਮਸ ਆ ਰਹੀਆਂ ਸਾਨੂੰ, ਕਦੀ ਕੁਛ ਕਦੀ ਕੁਛ ਆ ਕੇ ਸਾਨੂੰ ਵਿਘਨ ਪਾ ਰਹੇ ਨੇ ਬਹੁਤ ਜ਼ਿਆਦਾ। ਇਸ ਕਰਕੇ ਅਸੀਂ ਆਪਣੀ ਅਰਜੀ ਲੈ ਕੇ ਸਿੰਘ ਸਾਹਿਬਾਨ ਕੋਲ ਆਏ ਹਾਂ ਅਕਾਲ ਤਖਤ ਤੇ ਕਿ ਸੁਣਾਈ ਹੋਵੇ। ਤੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਜਿਹੜਾ ਸਿੱਖ ਬਰਾਦਰੀ ਜਿਹੜੀ ਹੈਗੀ ਹੈ, ਮੋਟੇ ਪਰ ਸਿੱਖ ਆਪਾਂ ਹੈਗੇ ਆਸਾਮ ਵਿੱਚ, ਸਾਰੇ ਮਿਲ ਜੁਲ ਕੇ ਚੱਲਣ। ਅਸੀਂ ਇਹ ਵੀ ਚਾਹੁੰਦੇ ਹਾਂ amritpal singh ਜਿਹੜੇ Dibrugarh ਹੈਗੇ, ਉਹਨਾਂ ਵੀ ਬੜੀ ਅਨਿਆਏ ਹੋ ਰਿਹਾ ਆ, ਉਹਨਾਂ ਵਾਸਤੇ ਵੀ ਸਾਰੀ ਸਿੱਖ ਸਮਾਜ ਮਿਲ ਕੁਝ ਕੀਤਾ ਜਾਵੇ, ਉਹਨਾਂ ਦੀ ਰਿਹਾਈ ਦਾ ਬੰਦੋਬਸਤ ਕੀਤਾ ਜਾਵੇ। ਇਹ ਆਪ ਸਭ ਅੱਗੇ ਬੇਨਤੀ ਆ। ਉਮੀਦ ਹੈ ਕਿ ਆਪ ਸਭ ਸਾਡੀ ਬੇਨਤੀ ਨੂੰ ਸੰਗਤ ਤੱਕ ਪਹੁੰਚਾਓਗੇ ਤੇ ਸਾਡੀ ਮਦਦ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੋ ਕੋਈ ਸਾਡੇ ਕੋਲ ਐਸੇ ਸਿੱਖ ਪ੍ਰਤੀਨਿਧੀ ਬੋਰਡ ਈਸਟਰਨ ਜ਼ੋਨ ਮੈਨੇਜ ਕਰ ਰਿਹਾ ਆ, ਦਾਸ ਉਹਨਾਂ ਦਾ ਪ੍ਰੈਜ਼ੀਡੈਂਟ ਆ, ਸਾਡੇ ਵਰਕਿੰਗ ਪ੍ਰੈਜ਼ੀਡੈਂਟ ਸਾਹਿਬ ਦਵਿੰਦਰ ਸਿੰਘ ਜੀ, ਸਾਡੇ ਸਕੱਤਰ ਸਾਹਿਬ, ਹੋਰ ਸਾਡੇ ਮੈਂਬਰ ਆਏ ਨੇ। ਲੇਕਿਨ ਉਹ ਸਾਨੂੰ ਤੰਗ ਕਰ ਰਹੇ ਨੇ। ਉਹ ਕਹਿੰਦੇ ਉਹ ਜਿਹਨਾਂ ਨੂੰ ਸੇਵਾ ਮੁਕਤ ਕੀਤਾ ਗਿਆ ਆ, ਉਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਿਹਾ।
ਉਹ ਚਾਹੁੰਦੇ ਨਹੀਂ ਵੀ
ਉਹ ਚਾਹੁੰਦੇ ਕਿ ਸਾਨੂੰ ਫਿਰ ਇਹ ਸੇਵਾ ਮੁਕਤ ਜ਼ਬਰਦਸਤੀ ਲੈਣਾ ਚਾਹੁੰਦੇ ਨੇ,
ਇਹ ਜੀ
ਜੋ ਕਿ ਮਤਲਬ ਅਨਕਨਸਟੀਟਿਊਸ਼ਨਲ ਮੂਵ ਆ। ਇਹ ਸਾਨੂੰ ਗਵਾਰਾ ਨਹੀਂ ਗਾ।
ਪੋਲੀਟੀਕਲ ਪ੍ਰੈਸ਼ਰ ਵੀ ਪਾ
ਪੋਲੀਟੀਕਲ ਪ੍ਰੈਸ਼ਰ ਉਹਨਾਂ ਕੋਲ ਹੈਗਾ ਕਿਉਂਕਿ ਉਹ ਡਿਸਪੁਰ ਰਹਿੰਦੇ ਨੇ, ਗੁਹਾਟੀ ਦੇ ਰਹਿਣ ਵਾਲੇ ਨੇ, ਇਸ ਕਰਕੇ ਉਹਨਾਂ ਕੋਲ ਪੋਲੀਟੀਕਲ ਪ੍ਰੈਸ਼ਰ ਹੈਗਾ ਉੱਤੋਂ ਮਤਲਬ।
ਠੀਕ ਹੈ।
ਉਹ ਸਾਨੂੰ ਉੱਤੇ ਪੋਲੀਟੀਕਲ ਪ੍ਰੈਸ਼ਰ ਲੈ ਕੇ, ਲੇਕਿਨ ਉਹਨਾਂ ਨੂੰ ਇਹ ਪਤਾ ਨਹੀਂਗਾ ਕਿ ਅਸੀਂ ਗੁਰੂ ਘਰ ਵਾਸਤੇ ਆਪਣਾ ਸਿਰ ਦੇ ਸਕਦੇ ਹਾਂ ਤੇ ਸਿਰ ਲੈ ਵੀ ਸਕਦੇ ਹਾਂ, ਲੋੜ ਪਊਗੀ ਤੇ।
6 ਤਰੀਕ ਸਤੰਬਰ ਦੀ ਸੰਗਤਾਂ ਤੇ ਪ੍ਰਬੰਧਕ ਆਏ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਧੂਬਰੀ ਸਾਹਿਬ ਤੋਂ, ਕੁਝ ਆਪਣੇ ਮਸਲੇ
ਹੌਲੀ।
ਆਪਣੇ ਗੁਰਸਿੰਘ ਸਾਹਿਬ ਦੇ ਨਾਲ ਵਿਚਾਰ ਕਰਨ ਵਾਸਤੇ, ਜਿਹੜੇ ਪ੍ਰਬੰਧਕਾਂ ਨੂੰ ਸਾਨੂੰ ਅੜਚਨਾਂ ਆ ਰਹੀਆਂ ਵਾ ਗੁਰਦੁਆਰਾ ਤੇ ਬੋਰਡ ਚਲਾਉਣ ਵਾਸਤੇ, ਉਹਦੇ ਬਾਰੇ ਤੇ ਵਿਚਾਰ ਕਰਨ ਵਾਸਤੇ ਆਈਆਂ ਸੰਗਤਾਂ। ਸਾਡੇ ਨਾਲ ਸਾਡੇ ਪ੍ਰਧਾਨ ਸਾਹਿਬ ਵੀ ਆਏ ਨੇ, ਸਾਡੇ ਵਰਕਿੰਗ ਪ੍ਰੈਜ਼ੀਡੈਂਟ ਸਰਦਾਰ ਦਵਿੰਦਰ ਸਿੰਘ ਜੀ ਵੀ ਆਏ ਨੇ ਤੇ ਅਸੀਂ ਉਹਨਾਂ ਕੋਲ ਮਿਲ ਕੇ ਆਪਣੇ ਵਿਚਾਰ ਸਾਂਝਾ ਕਰਨੇ ਨੇ। ਸਾਨੂੰ ਬਹੁਤ ਹੀ ਪ੍ਰੈਸ਼ਰ ਦਿੱਤਾ ਜਾ ਰਿਹਾ ਵਾ, ਪੋਲੀਟੀਕਲ ਪ੍ਰੈਸ਼ਰ ਤੇ ਆਪਣਾ ਐਡਮਿਨਿਸਟ੍ਰੇਸ਼ਨ ਪ੍ਰੈਸ਼ਰ, ਕੁਝ ਖਾਸ ਚੁਣੇ ਬੰਦਿਆਂ ਕੋ, ਕਿ ਅਸੀਂ ਬੋਰਡ ਠੀਕ ਤਰ੍ਹਾਂ ਨਾ ਚਲਾ ਸਕੀਏ। ਸਿੱਖ ਪ੍ਰਤੀਨਿਧੀ ਬੋਰਡ ਈਸਟਰਨ ਜ਼ੋਨ ਕੀ ਜਿਹਦੀ ਸਥਾਪਨਾ 1981 ਚ ਹੋਈ ਸੀ, ਉਦੋਂ ਤੋਂ ਇਹ ਬੋਰਡ ਚੱਲਦਾ ਆ ਰਿਹਾ ਵਾ। ਵੇਖਿਆ ਜਾ ਰਿਹਾ ਕਿ ਕੁਝ ਪ੍ਰਭਾਵਸ਼ਾਲੀ ਬੰਦੇ ਇਸ ਬੋਰਡ ਨੂੰ ਡਿਸਟੇਬਲਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਸੇ ਬਾਰੇ ਵਿੱਚ ਵਿਚਾਰ ਕਰਨ ਵਾਸਤੇ ਅਸੀਂ ਗੁਰੂ ਰਾਮਦਾਸ ਦੀ ਨਗਰੀ ਤੇ ਅਕਾਲ ਤਖਤ ਤੇ ਆਏ ਨੇ ਤੇ ਅਸੀਂ ਆਪਣਾ ਸਿੰਘ ਸਾਹਿਬ ਨਾਲ ਵਿਚਾਰ ਵਿਮਰਸ਼ ਕਰਨੇ ਨੇ ਇਸ ਬਾਰੇ ਚ।
ਕੀ ਲੱਗਦਾ ਕਿ ਜਿਹੜੇ ਉੱਥੇ ਦੇ ਕੁਝ ਸਿੱਖ ਲੋਕ ਵੀ ਉਹਨਾਂ ਦਾ ਸਾਥ ਦੇ ਰਹੇ ਨੇ ਜਾਂ ਉੱਧਰ ਦੀ ਕਮਿਊਨਿਟੀ ਕਰ ਰਹੀ ਹੈ?
90% ਜਿਹੜੀ ਸੰਗਤ ਹੈਗੀ ਆ ਨਾਰਥ ਈਸਟ ਦੀ, ਈਸਟਰਨ ਜ਼ੋਨ ਦੀ, ਉਹ ਇਸ ਬੋਰਡ ਦੇ ਨਾਲ ਸਹਿਮਤ ਹੈ। ਕੁਝ ਚੰਦ ਗਿਣੇ ਲੋਕ ਹੈਗੇ ਨੇ ਜਿਹੜੇ ਕਿ ਉਗਲਾਏ ਗਏ ਨੇ ਤੇ ਉਹ ਇਹ ਸਾਨੂੰ ਬੋਰਡ ਨੂੰ ਡਿਸਟੇਬਲਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਕੀ ਆਸ ਹੈਗੀ ਅੱਜ ਤੁਹਾਨੂੰ ਸੰਸਕਾਰ ਤੋਂ ਤੁਹਾਡੀ?
ਅਸੀਂ ਤੇ ਪੂਰੇ ਆਸ਼ਾਵਾਦੀ ਹਾਂ ਕਿ ਸਾਨੂੰ ਨਿਆਂ ਤੇ ਸਾਨੂੰ ਸਾਥ ਮਿਲੇਗਾ ਸਿੰਘ ਸਾਹਿਬ ਦਾ, ਤੇ ਅਸੀਂ ਉਹਨਾਂ ਕੋਲ ਲੈ ਕੇ ਆਪਣਾ ਉਹਨਾਂ ਦੇ ਵਿਚਾਰ ਅੱਗੇ ਸੰਗਤਾਂ ਨੂੰ ਦੱਸਾਂਗੇ।
ਤੁਸੀਂ ਦੱਸ ਲਓ, ਪੋਲੀਟੀਕਲ ਪਾਰਟੀ ਹੈ ਜੀ ਉਹ?
ਨਹੀਂ, ਉਹ ਕੋਈ ਪੋਲੀਟੀਕਲ ਪਾਰਟੀ ਨਹੀਂ ਹੈ, ਲੇਕਿਨ ਪੋਲੀਟੀਕਲ ਪਾਰਟੀ ਦਾ ਸਹਿਯੋਗ ਉਹਨਾਂ ਨੂੰ ਹੈਗਾ ਹੈ ਕੋਈ।
ਕੀ ਗੁਰਦੁਆਰਾ ਸਾਹਿਬ ਦੀ ਜ਼ਿੰਮੇਵਾਰੀ ਮੰਗਦੇ ਨੇ, ਕੀ ਮੰਗਦੇ ਨੇ?
ਕੁਛ ਐਸਾ ਦਾ ਹੀ ਆ, ਅਸੀਂ ਇਸ ਨੂੰ ਵਿਸਤਾਰ ਚ ਤੁਹਾਨੂੰ ਨਹੀਂ ਦੱਸ ਸਕਦੇ ਸਾਰੀਆਂ ਗੱਲਾਂ, ਜਦੋਂ ਤੱਕ ਅਸੀਂ ਸਿੰਘ ਸਾਹਿਬ ਨਾਲ ਵਿਚਾਰ ਨਾ ਕਰ ਲਈਏ। ਹਾਂਜੀ।
ਕੀ ਨਾਂ ਕੀ ਹੈ ਜੀ ਆਪ?
ਰਾਜ ਗੁਰਮੀਤ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਿੱਖ ਪ੍ਰਤੀਨਿਧੀ ਬੋਰਡ ਈਸਟਰਨ ਜ਼ੋਨ ਦਾ ਪ੍ਰਧਾਨ, ਜੋ ਕਿ ਰੀਸੈਂਟਲੀ ਨਿਯੁਕਤ ਕੀਤੇ ਗਏ ਨੇ। ਸਾਡੇ ਪੁਰਾਣੇ ਪ੍ਰਧਾਨ ਸਾਹਿਬ ਸਰਦਾਰ ਦਲਜੀਤ ਸਿੰਘ ਸੇਠੀ, ਜਿਨ੍ਹਾਂ ਨੇ 18 ਤਰੀਕ ਨੂੰ ਅਨਕਨਸਟੀਟਿਊਸ਼ਨਲ ਮੂਵ ਕੀਤਾ ਧੂਬੜੀ ਸਾਹਿਬ ਵਿਖੇ, ਉਹਨਾਂ ਨਾਲ ਸਾਡੇ 182 ਮੈਂਬਰਾਂ ਚੋਂ 10 ਮੈਂਬਰ ਸਨ, ਉਹਨਾਂ ਨੂੰ ਲੈ ਕੇ ਤੇ 20-25 ਸੰਗਤ ਸੀ ਨਾਲ ਲੈ ਕੇ ਅਨਕਨਸਟੀਟਿਊਸ਼ਨਲ ਮੂਵ ਕਰਕੇ ਸਾਰੇ ਜਿਹੜੇ ਮੈਂਬਰ ਸੀ ਉਹਨਾਂ ਨੂੰ ਨਿਲੰਬਿਤ ਕਰ ਦਿੱਤਾ, ਸਾਰਿਆਂ ਨੂੰ ਬਰਖਾਸਤ ਕਰ ਦਿੱਤਾ ਉੱਥੋਂ ਤੇ ਆਪਣੇ ਨਵਾਂ ਬੋਰਡ ਬਣਾ ਲਿਆ। ਸਾਨੂੰ ਜਦੋਂ ਇਹ ਗੱਲ ਦਾ ਅਪਰਸਾਂ ਪਤਾ ਲੱਗਾ, ਸਾਡੇ ਸੈਕਟਰੀ ਸਾਹਿਬ ਨੇ ਇੱਕ 25 ਤਰੀਕ ਨੂੰ ਮੀਟਿੰਗ ਰੱਖੀ, ਜਿਹੜੇ ਸਾਡੇ ਕੋਲ 182 ਚੋਂ 130 ਮੈਂਬਰ ਸਾਡੇ ਨਾਲ ਸੀ ਤੇ ਘੱਟੋ ਘੱਟ 325 ਦੇ ਕਰੀਬ ਸੰਗਤ ਸਾਡੇ ਨਾਲ ਸੀ। ਸਾਰਿਆਂ ਨੇ ਮਿਲ ਕੇ ਅਸੀਂ ਉੱਤੇ ਇੱਕ ਫੈਸਲਾ ਲਿਆ ਕਿ ਜਿਹੜੇ ਦਲਜੀਤ ਸਿੰਘ, ਜਿਨ੍ਹਾਂ ਨੇ ਅਨਕਨਸਟੀਟਿਊਸ਼ਨਲ ਮੂਵ ਕੀਤਾ ਆ, ਉਹਨਾਂ ਨੂੰ 6 ਸਾਲਾਂ ਵਾਸਤੇ ਸੇਵਾ ਮੁਕਤ ਕਰ ਦਿੱਤਾ। ਲੇਕਿਨ ਸੇਵਾ ਮੁਕਤ ਹੋਣ ਤੋਂ ਬਾਅਦ ਉਹ ਸਾਨੂੰ ਬੜਾ ਤੰਗ ਕਰ ਰਹੇ ਨੇ। ਪੋਲੀਟੀਕਲ ਉਹਨਾਂ ਕੋਲ ਕੁਝ ਪਾਵਰਾਂ ਹੈਗੀਆਂ ਜਿਨ੍ਹਾਂ ਦਾ ਪ੍ਰੈਸ਼ਰ ਸਾਡੇ ਉੱਤੇ ਪਾ ਰਹੇ ਨੇ, ਡੀਸੀ ਸਾਹਿਬ ਦਾ ਪ੍ਰੈਸ਼ਰ ਸਾਡੇ ਤੇ ਪਾ ਰਹੇ ਨੇ। ਸਾਡੀ ਜਿਹੜੀ ਰੋਜ਼ ਦੀ ਜਿਹੜੀ ਲੁੱਕ ਆਫਟਰ ਹੈਗੀ ਗੁਰਦੁਆਰੇ ਦੀ, ਉਹਦੇ ਵਿੱਚ ਪ੍ਰੋਬਲਮ ਆ ਰਹੀਆਂ ਸਾਨੂੰ, ਕਦੀ ਕੁਛ ਕਦੀ ਕੁਛ ਆ ਕੇ ਸਾਨੂੰ ਵਿਘਨ ਪਾ ਰਹੇ ਨੇ ਬਹੁਤ ਜ਼ਿਆਦਾ। ਇਸ ਕਰਕੇ ਅਸੀਂ ਆਪਣੀ ਅਰਜੀ ਲੈ ਕੇ ਸਿੰਘ ਸਾਹਿਬਾਨ ਕੋਲ ਆਏ ਹਾਂ ਅਕਾਲ ਤਖਤ ਤੇ ਕਿ ਸੁਣਵਾਈ ਹੋਵੇ। ਤੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਜਿਹੜਾ ਸਿੱਖ ਬਰਾਦਰੀ ਜਿਹੜੀ ਹੈਗੀ ਹੈ, ਮੋਟੇ ਪਰ ਸਿੱਖ ਆਪਾਂ ਹੈਗੇ ਆਸਾਮ ਵਿੱਚ, ਸਾਰੇ ਮਿਲ ਜੁਲ ਕੇ ਚੱਲਣ। ਅਸੀਂ ਇਹ ਵੀ ਚਾਹੁੰਦੇ ਹਾਂ amritpalsingh ਜਿਹੜੇ ਡਿਬਰੂਗੜ੍ਹ ਹੈਗੇ, ਉਹਨਾਂ ਵੀ ਬੜੀ ਅਨਿਆਏ ਹੋ ਰਿਹਾ ਆ, ਉਹਨਾਂ ਵਾਸਤੇ ਵੀ ਸਾਰੀ ਸਿੱਖ ਸਮਾਜ ਮਿਲ ਕੁਝ ਕੀਤਾ ਜਾਵੇ, ਉਹਨਾਂ ਦੀ ਰਿਹਾਈ ਦਾ ਬੰਦੋਬਸਤ ਕੀਤਾ ਜਾਵੇ। ਇਹ ਆਪ ਸਭ ਅੱਗੇ ਬੇਨਤੀ ਆ। ਉਮੀਦ ਹੈ ਕਿ ਆਪ ਸਭ ਸਾਡੀ ਬੇਨਤੀ ਨੂੰ ਸੰਗਤ ਤੱਕ ਪਹੁੰਚਾਓਗੇ ਤੇ ਸਾਡੀ ਮਦਦ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੋ ਕੋਈ ਸਾਡੇ ਕੋਲ ਐਸੇ ਸਿੱਖ ਪ੍ਰਤੀਨਿਧੀ ਬੋਰਡ ਈਸਟਰਨ ਜ਼ੋਨ ਮੈਨੇਜ ਕਰ ਰਿਹਾ ਆ, ਦਾਸ ਉਹਨਾਂ ਦਾ ਪ੍ਰੈਜ਼ੀਡੈਂਟ ਆ, ਸਾਡੇ ਵਰਕਿੰਗ ਪ੍ਰੈਜ਼ੀਡੈਂਟ ਸਾਹਿਬ ਦਵਿੰਦਰ ਸਿੰਘ ਜੀ, ਸਾਡੇ ਸਕੱਤਰ ਸਾਹਿਬ, ਹੋਰ ਸਾਡੇ ਮੈਂਬਰ ਆਏ ਨੇ। ਲੇਕਿਨ ਉਹ ਸਾਨੂੰ ਤੰਗ ਕਰ ਰਹੇ ਨੇ। ਉਹ ਕਹਿੰਦੇ ਉਹ ਜਿਹਨਾਂ ਨੂੰ ਸੇਵਾ ਮੁਕਤ ਕੀਤਾ ਗਿਆ ਆ, ਉਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਿਹਾ।
ਉਹ ਚਾਹੁੰਦੇ ਨਹੀਂ ਵੀ
ਉਹ ਚਾਹੁੰਦੇ ਕਿ ਸਾਨੂੰ ਫਿਰ ਇਹ ਸੇਵਾ ਮੁਕਤ ਜ਼ਬਰਦਸਤੀ ਲੈਣਾ ਚਾਹੁੰਦੇ ਨੇ,
ਇਹ ਜੀ
ਜੋ ਕਿ ਮਤਲਬ ਅਨਕਨਸਟੀਟਿਊਸ਼ਨਲ ਮੂਵ ਆ, ਇਹ ਸਾਨੂੰ ਗਵਾਰਾ ਨਹੀਂ ਗਾ।
ਪੋਲੀਟੀਕਲ ਪ੍ਰੈਸ਼ਰ ਵੀ ਪਾ
ਪੋਲੀਟੀਕਲ ਪ੍ਰੈਸ਼ਰ ਉਹਨਾਂ ਕੋਲ ਹੈਗਾ, ਕਿਉਂਕਿ ਉਹ ਡਿਸਪੁਰ ਰਹਿੰਦੇ ਨੇ, ਗੁਹਾਟੀ ਦੇ ਰਹਿਣ ਵਾਲੇ ਨੇ, ਇਸ ਕਰਕੇ ਉਹਨਾਂ ਕੋਲ ਪੋਲੀਟੀਕਲ ਪ੍ਰੈਸ਼ਰ ਹੈਗਾ ਉੱਤੋਂ ਮਤਲਬ।
ਠੀਕ ਹੈ।
ਉਹ ਸਾਨੂੰ ਉੱਤੇ ਪੋਲੀਟੀਕਲ ਪ੍ਰੈਸ਼ਰ ਲੈ ਕੇ, ਲੇਕਿਨ ਉਹਨਾਂ ਨੂੰ ਇਹ ਪਤਾ ਨਹੀਂਗਾ ਕਿ ਅਸੀਂ ਗੁਰੂ ਘਰ ਵਾਸਤੇ ਆਪਣਾ ਸਿਰ ਦੇ ਸਕਦੇ ਹਾਂ ਤੇ ਸਿਰ ਲੈ ਵੀ ਸਕਦੇ ਹਾਂ, ਲੋੜ ਪਊਗੀ ਤੇ।
6 ਤਰੀਕ ਸਤੰਬਰ ਦੀ ਸੰਗਤਾਂ ਤੇ ਪ੍ਰਬੰਧਕ ਆਏ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਧੂਬਰੀ ਸਾਹਿਬ ਤੋਂ, ਕੁਝ ਆਪਣੇ ਮਸਲੇ
ਹੌਲੀ।
ਆਪਣੇ ਗੁਰਸਿੰਘ ਸਾਹਿਬ ਦੇ ਨਾਲ ਵਿਚਾਰ ਕਰਨ ਵਾਸਤੇ, ਜਿਹੜੇ ਪ੍ਰਬੰਧਕਾਂ ਨੂੰ ਸਾਨੂੰ ਅੜਚਨਾਂ ਆ ਰਹੀਆਂ ਵਾ ਗੁਰਦੁਆਰਾ ਤੇ ਬੋਰਡ ਚਲਾਉਣ ਵਾਸਤੇ, ਉਹਦੇ ਬਾਰੇ ਤੇ ਵਿਚਾਰ ਕਰਨ ਵਾਸਤੇ ਆਈਆਂ ਸੰਗਤਾਂ। ਸਾਡੇ ਨਾਲ ਸਾਡੇ ਪ੍ਰਧਾਨ ਸਾਹਿਬ ਵੀ ਆਏ ਨੇ, ਸਾਡੇ ਵਰਕਿੰਗ ਪ੍ਰੈਜ਼ੀਡੈਂਟ ਸਰਦਾਰ ਦਵਿੰਦਰ ਸਿੰਘ ਜੀ ਵੀ ਆਏ ਨੇ ਤੇ ਅਸੀਂ ਉਹਨਾਂ ਕੋਲ ਮਿਲ ਕੇ ਆਪਣੇ ਵਿਚਾਰ ਸਾਂਝਾ ਕਰਨੇ ਨੇ। ਸਾਨੂੰ ਬਹੁਤ ਹੀ ਪ੍ਰੈਸ਼ਰ ਦਿੱਤਾ ਜਾ ਰਿਹਾ ਵਾ, ਪੋਲੀਟੀਕਲ ਪ੍ਰੈਸ਼ਰ ਤੇ ਆਪਣਾ ਐਡਮਿਨਿਸਟ੍ਰੇਸ਼ਨ ਪ੍ਰੈਸ਼ਰ, ਕੁਝ ਖਾਸ ਚੁਣੇ ਬੰਦਿਆਂ ਕੋ, ਕਿ ਅਸੀਂ ਬੋਰਡ ਠੀਕ ਤਰ੍ਹਾਂ ਨਾ ਚਲਾ ਸਕੀਏ। ਸਿੱਖ ਪ੍ਰਤੀਨਿਧੀ ਬੋਰਡ ਈਸਟਰਨ ਜ਼ੋਨ ਕੀ ਜਿਹਦੀ ਸਥਾਪਨਾ 1981 ਚ ਹੋਈ ਸੀ, ਉਦੋਂ ਤੋਂ ਇਹ ਬੋਰਡ ਚੱਲਦਾ ਆ ਰਿਹਾ ਵਾ। ਵੇਖਿਆ ਜਾ ਰਿਹਾ ਕਿ ਕੁਝ ਪ੍ਰਭਾਵਸ਼ਾਲੀ ਬੰਦੇ ਇਸ ਬੋਰਡ ਨੂੰ ਡਿਸਟੇਬਲਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਸੇ ਬਾਰੇ ਵਿੱਚ ਵਿਚਾਰ ਕਰਨ ਵਾਸਤੇ ਅਸੀਂ ਗੁਰੂ ਰਾਮਦਾਸ ਦੀ ਨਗਰੀ ਦਾ ਅਕਾਲ ਤਖਤ ਤੇ ਆਏ ਨੇ ਤੇ ਅਸੀਂ ਆਪਣਾ ਸਿੰਘ ਸਾਹਿਬ ਨਾਲ ਵਿਚਾਰ ਵਿਮਰਸ਼ ਕਰਨੇ ਨੇ ਇਸ ਬਾਰੇ ਚ।
ਕੀ ਲੱਗਦਾ ਕਿ ਜਿਹੜੇ ਉੱਥੇ ਦੇ ਕੁਝ ਸਿੱਖ ਲੋਕ ਵੀ ਉਹਨਾਂ ਦਾ ਸਾਥ ਦੇ ਰਹੇ ਨੇ ਜਾਂ ਉੱਧਰ ਦੀ ਕਮਿਊਨਿਟੀ ਕਰ ਰਹੀ ਹੈ?
90% ਜਿਹੜੀ ਸੰਗਤ ਹੈਗੀ ਆ ਨਾਰਥ ਈਸਟ ਦੀ, ਈਸਟਰਨ ਜ਼ੋਨ ਦੀ, ਉਹ ਇਸ ਬੋਰਡ ਦੇ ਨਾਲ ਸਹਿਮਤ ਹੈ। ਕੁਝ ਚੰਦ ਗਿਣੇ ਲੋਕ ਹੈਗੇ ਨੇ ਜਿਹੜੇ ਕਿ ਉਗਲਾਏ ਗਏ ਨੇ ਤੇ ਉਹ ਇਹ ਸਾਨੂੰ ਬੋਰਡ ਨੂੰ ਡਿਸਟੇਬਲਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਕੀ ਆਸ ਹੈਗੀ ਅੱਜ ਤੁਹਾਨੂੰ ਸੰਸਥਾ ਤੋਂ ਤੁਹਾਡੀ?
ਅਸੀਂ ਤੇ ਪੂਰੇ ਆਸ਼ਾਵਾਦੀ ਹਾਂ ਕਿ ਸਾਨੂੰ ਨਿਆਂ ਤੇ ਸਾਨੂੰ ਸਾਥ ਮਿਲੇਗਾ ਸਿੰਘ ਸਾਹਿਬ ਦਾ ਤੇ ਅਸੀਂ ਉਹਨਾਂ ਕੋਲ ਲੈ ਕੇ ਆਪਣਾ ਉਹਨਾਂ ਦੇ ਵਿਚਾਰ ਅੱਗੇ ਸੰਗਤਾਂ ਨੂੰ ਦੱਸਾਂਗੇ।
ਤੁਸੀਂ ਦੱਸ ਲਓ, ਪੋਲੀਟੀਕਲ ਪਾਰਟੀ ਹੈ ਜੀ ਉਹ?
ਨਹੀਂ, ਉਹ ਕੋਈ ਪੋਲੀਟੀਕਲ ਪਾਰਟੀ ਨਹੀਂ ਹੈ, ਲੇਕਿਨ ਪੋਲੀਟੀਕਲ ਪਾਰਟੀ ਦਾ ਸਹਿਯੋਗ ਉਹਨਾਂ ਨੂੰ ਹੈਗਾ ਹੈ ਕੋਈ।
ਕੀ ਗੁਰਦੁਆਰਾ ਸਾਹਿਬ ਦੀ ਜ਼ਿੰਮੇਵਾਰੀ ਮੰਗਦੇ ਨੇ, ਕੀ ਮੰਗਦੇ ਨੇ?
ਕੁਛ ਐਸਾ ਦਾ ਹੀ ਆ, ਅਸੀਂ ਇਸ ਨੂੰ ਵਿਸਤਾਰ ਚ ਤੁਹਾਨੂੰ ਨਹੀਂ ਦੱਸ ਸਕਦੇ ਸਾਰੀਆਂ ਗੱਲਾਂ ਜਦੋਂ ਤੱਕ ਅਸੀਂ ਸਿੰਘ ਸਾਹਿਬ ਨਾਲ ਵਿਚਾਰ ਨਾ ਕਰ ਲਈਏ। ਹਾਂਜੀ।
ਕੀ ਨਾਂ ਕੀ ਹੈ ਜੀ ਆਪ?
ਰਾਜ ਗੁਰਮੀਤ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਿੱਖ ਪ੍ਰਤੀਨਿਧੀ ਬੋਰਡ ਈਸਟਰਨ ਜ਼ੋਨ ਦਾ ਪ੍ਰਧਾਨ, ਜੋ ਕਿ ਰੀਸੈਂਟਲੀ ਨਿਯੁਕਤ ਕੀਤੇ ਗਏ ਨੇ। ਸਾਡੇ ਪੁਰਾਣੇ ਪ੍ਰਧਾਨ ਸਾਹਿਬ ਸਰਦਾਰ ਦਲਜੀਤ ਸਿੰਘ ਸੇਠੀ, ਜਿਨ੍ਹਾਂ ਨੇ 18 ਤਰੀਕ ਨੂੰ ਅਨਕਨਸਟੀਟਿਊਸ਼ਨਲ ਮੂਵ ਕੀਤਾ ਧੂਬਰੀ ਸਾਹਿਬ ਵਿਖੇ, ਉਹਨਾਂ ਨਾਲ ਸਾਡੇ 182 ਮੈਂਬਰਾਂ ਚੋਂ 10 ਮੈਂਬਰ ਸਨ, ਉਹਨਾਂ ਨੂੰ ਲੈ ਕੇ ਤੇ 20-25 ਸੰਗਤ ਦੇ ਨਾਲ ਲੈ ਕੇ ਅਨਕਨਸਟੀਟਿਊਸ਼ਨਲ ਮੂਵ ਕਰਕੇ ਸਾਰੇ ਜਿਹੜੇ ਮੈਂਬਰ ਸੀ ਉਹਨਾਂ ਨੂੰ ਨਿਲੰਬਿਤ ਕਰ ਦਿੱਤਾ, ਸਾਰਿਆਂ ਨੂੰ ਬਰਖਾਸਤ ਕਰ ਦਿੱਤਾ ਉੱਥੋਂ ਤੇ ਆਪਣੇ ਨਵਾਂ ਬੋਰਡ ਬਣਾ ਲਿਆ। ਸਾਨੂੰ ਜਦੋਂ ਇਹ ਗੱਲ ਦਾ ਅਪਰਸਾਂ ਪਤਾ ਲੱਗਾ, ਸਾਡੇ ਸੈਕਟਰੀ ਸਾਹਿਬ ਨੇ ਇੱਕ 25 ਤਰੀਕ ਨੂੰ ਮੀਟਿੰਗ ਰੱਖੀ, ਜਿਹੜੇ ਸਾਡੇ ਕੋਲ 182 ਚੋਂ 130 ਮੈਂਬਰ ਸਾਡੇ ਨਾਲ ਸੀ ਤੇ ਘੱਟੋ ਘੱਟ 325 ਦੇ ਕਰੀਬ ਸੰਗਤ ਸਾਡੇ ਨਾਲ ਸੀ। ਸਾਰਿਆਂ ਨੇ ਮਿਲ ਕੇ ਅਸੀਂ ਉੱਤੇ ਇੱਕ ਫੈਸਲਾ ਲਿਆ ਕਿ ਜਿਹੜੇ ਦਲਜੀਤ ਸਿੰਘ, ਜਿਨ੍ਹਾਂ ਨੇ ਅਨਕਨਸਟੀਟਿਊਸ਼ਨਲ ਮੂਵ ਕੀਤਾ ਆ, ਉਹਨਾਂ ਨੂੰ 6 ਸਾਲਾਂ ਵਾਸਤੇ ਸੇਵਾ ਮੁਕਤ ਕਰ ਦਿੱਤਾ।
ਲੇਕਿਨ ਸੇਵਾ ਮੁਕਤ ਹੋਣ ਤੋਂ ਬਾਅਦ ਉਹ ਸਾਨੂੰ ਬੜਾ ਤੰਗ ਕਰ ਰਹੇ ਨੇ। ਪੋਲੀਟੀਕਲ ਉਹਨਾਂ ਕੋਲ ਕੁਝ ਪਾਵਰਾਂ ਹੈਗੀਆਂ ਜਿਨ੍ਹਾਂ ਦਾ ਪ੍ਰੈਸ਼ਰ ਸਾਡੇ ਉੱਤੇ ਪਾ ਰਹੇ ਨੇ, ਡੀਸੀ ਸਾਹਿਬ ਦਾ ਪ੍ਰੈਸ਼ਰ ਸਾਡੇ ਤੇ ਪਾ ਰਹੇ ਨੇ। ਸਾਡੀ ਜਿਹੜੀ ਰੋਜ਼ ਦੀ ਜਿਹੜੀ ਲੁੱਕ ਆਫਟਰ ਹੈਗੀ ਗੁਰਦੁਆਰੇ ਦੀ, ਉਹਦੇ ਵਿੱਚ ਪ੍ਰੋਬਲਮਸ ਆ ਰਹੀਆਂ ਸਾਨੂੰ, ਕਦੀ ਕੁਛ ਕਦੀ ਕੁਛ ਆ ਕੇ ਸਾਨੂੰ ਵਿਘਨ ਪਾ ਰਹੇ ਨੇ ਬਹੁਤ ਜ਼ਿਆਦਾ। ਇਸ ਕਰਕੇ ਅਸੀਂ ਆਪਣੀ ਅਰਜੀ ਲੈ ਕੇ ਸਿੰਘ ਸਾਹਿਬਾਨ ਕੋਲ ਆਏ ਹਾਂ ਅਕਾਲ ਤਖਤ ਤੇ ਕਿ ਸੁਣਾਈ ਹੋਵੇ। ਤੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਜਿਹੜਾ ਸਿੱਖ ਬਰਾਦਰੀ ਜਿਹੜੀ ਹੈਗੀ ਹੈ, ਮੋਟੇ ਪਰ ਸਿੱਖ ਆਪਾਂ ਹੈਗੇ ਆਸਾਮ ਵਿੱਚ, ਸਾਰੇ ਮਿਲ ਜੁਲ ਕੇ ਚੱਲਣ। ਅਸੀਂ ਇਹ ਵੀ ਚਾਹੁੰਦੇ ਹਾਂ amritpalsingh ਜਿਹੜੇ ਡਿਬਰੂਗੜ੍ਹ ਹੈਗੇ, ਉਹਨਾਂ ਵੀ ਬੜੀ ਅਨਿਆਏ ਹੋ ਰਿਹਾ ਆ, ਉਹਨਾਂ ਵਾਸਤੇ ਵੀ ਸਾਰੀ ਸਿੱਖ ਸਮਾਜ ਮਿਲ ਕੁਝ ਕੀਤਾ ਜਾਵੇ, ਉਹਨਾਂ ਦੀ ਰਿਹਾਈ ਦਾ ਬੰਦੋਬਸਤ ਕੀਤਾ ਜਾਵੇ। ਇਹ ਆਪ ਸਭ ਅੱਗੇ ਬੇਨਤੀ ਆ। ਉਮੀਦ ਹੈ ਕਿ ਆਪ ਸਭ ਸਾਡੀ ਬੇਨਤੀ ਨੂੰ ਸੰਗਤ ਤੱਕ ਪਹੁੰਚਾਓਗੇ ਤੇ ਸਾਡੀ ਮਦਦ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੋ ਕੋਈ ਸਾਡੇ ਕੋਲ ਐਸੇ ਸਿੱਖ ਪ੍ਰਤੀ ਬੋਰਡ ਈਸਟਰਨ ਜ਼ੋਨ ਮੈਨੇਜ ਕਰ ਰਿਹਾ ਆ, ਦਾਸ ਉਹਨਾਂ ਦਾ ਪ੍ਰੈਜ਼ੀਡੈਂਟ ਆ, ਸਾਡੇ ਵਰਕਿੰਗ ਪ੍ਰੈਜ਼ੀਡੈਂਟ ਸਾਹਿਬ ਦਵਿੰਦਰ ਸਿੰਘ ਜੀ, ਸਾਡੇ ਸਕੱਤਰ ਸਾਹਿਬ, ਹੋਰ ਸਾਡੇ ਮੈਂਬਰ ਆਏ ਨੇ। ਲੇਕਿਨ ਉਹ ਸਾਨੂੰ ਤੰਗ ਕਰ ਰਹੇ ਨੇ। ਉਹ ਕਹਿੰਦੇ ਉਹ ਜਿਹਨਾਂ ਨੂੰ ਸੇਵਾ ਮੁਕਤ ਕੀਤਾ ਗਿਆ ਆ, ਉਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਿਹਾ।
ਉਹ ਚਾਹੁੰਦੇ ਨਹੀਂ ਵੀ
ਉਹ ਚਾਹੁੰਦੇ ਕਿ ਸਾਨੂੰ ਫਿਰ ਇਹ ਸੇਵਾ ਮੁਕਤ ਜ਼ਬਰਦਸਤੀ ਲੈਣਾ ਚਾਹੁੰਦੇ ਨੇ,
ਇਹ ਚੀਜ਼
ਜੋ ਕਿ ਮਤਲਬ ਅਨਕਨਸਟੀਟਿਊਸ਼ਨਲ ਮੂਵ ਆ, ਇਹ ਸਾਨੂੰ ਗਵਾਰਾ ਨਹੀਂ ਗਾ।
ਪੋਲੀਟੀਕਲ ਪ੍ਰੈਸ਼ਰ ਵੀ ਪਾਇਆ।
ਪੋਲੀਟੀਕਲ ਪ੍ਰੈਸ਼ਰ ਉਹਨਾਂ ਕੋਲ ਹੈਗਾ ਕਿਉਂਕਿ ਉਹ ਡਿਸਪੁਰ ਰਹਿੰਦੇ ਨੇ, ਗੁਹਾਟੀ ਦੇ ਰਹਿਣ ਵਾਲੇ ਨੇ, ਇਸ ਕਰਕੇ ਉਹਨਾਂ ਕੋਲ ਪੋਲੀਟੀਕਲ ਪ੍ਰੈਸ਼ਰ ਹੈਗਾ ਉੱਤੋਂ ਮਤਲਬ।
ਠੀਕ ਹੈ।
ਉਹ ਸਾਨੂੰ ਉੱਤੇ ਪੋਲੀਟੀਕਲ ਪ੍ਰੈਸ਼ਰ ਲੈ ਕੇ, ਲੇਕਿਨ ਉਹਨਾਂ ਨੂੰ ਇਹ ਪਤਾ ਨਹੀਂ ਗਾ ਕਿ ਅਸੀਂ ਗੁਰੂ ਘਰ ਵਾਸਤੇ ਆਪਣਾ ਸਿਰ ਦੇ ਸਕਦੇ ਹਾਂ ਤੇ ਸਿਰ ਲੈ ਵੀ ਸਕਦੇ ਹਾਂ, ਲੋੜ ਪਊਗੀ ਤੇ।
6 ਤਰੀਕ ਸਤੰਬਰ ਦੀ ਸੰਗਤਾਂ ਤੇ ਪ੍ਰਬੰਧਕ ਆਏ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਧੂਬਰੀ ਸਾਹਿਬ ਤੋਂ, ਕੁਝ ਆਪਣੇ ਮਸਲੇ
ਹੌਲੀ।
ਆਪਣੇ ਗੁਰਸਿੰਘ ਸਾਹਿਬ ਦੇ ਨਾਲ ਵਿਚਾਰ ਕਰਨ ਵਾਸਤੇ, ਜਿਹੜੇ ਪ੍ਰਬੰਧਕਾਂ ਨੂੰ ਸਾਨੂੰ ਅੜਚਨਾਂ ਆ ਰਹੀਆਂ ਵਾ ਗੁਰਦੁਆਰਾ ਤੇ ਬੋਰਡ ਚਲਾਉਣ ਵਾਸਤੇ, ਉਹਦੇ ਬਾਰੇ ਤੇ ਵਿਚਾਰ ਕਰਨ ਵਾਸਤੇ ਆਈਆਂ ਸੰਗਤਾਂ। ਸਾਡੇ ਨਾਲ ਸਾਡੇ ਪ੍ਰਧਾਨ ਸਾਹਿਬ ਵੀ ਆਏ ਨੇ, ਸਾਡੇ ਵਰਕਿੰਗ ਪ੍ਰੈਜ਼ੀਡੈਂਟ ਸਰਦਾਰ ਦਵਿੰਦਰ ਸਿੰਘ ਜੀ ਵੀ ਆਏ ਨੇ ਤੇ ਅਸੀਂ ਉਹਨਾਂ ਕੋਲ ਮਿਲ ਕੇ ਆਪਣੇ ਵਿਚਾਰ ਸਾਂਝਾ ਕਰਨੇ ਨੇ। ਸਾਨੂੰ ਬਹੁਤ ਹੀ ਪ੍ਰੈਸ਼ਰ ਦਿੱਤਾ ਜਾ ਰਿਹਾ ਵਾ, ਪੋਲੀਟੀਕਲ ਪ੍ਰੈਸ਼ਰ ਤੇ ਆਪਣਾ ਐਡਮਿਨਿਸਟ੍ਰੇਸ਼ਨ।